ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੇ ਖੁਸ਼ੀ ਦੇ ਵਿੱਚ ਅਸੀਂ ਨਗਰ ਕੀਰਤਨ ਗੋਕਲਪੁਰ ਮੁਹੱਲੇ ਤੋਂ ਲੈ ਕੇ ਤੇ ਆਪਣੇ ਦਰਬਾਰ ਸਾਹਿਬ ਹੁੰਦੇ ਫਿਰ ਵਾਪਸੀ ਕਰੀਦੀ ਹੈ।
ਕੀ ਕੀ ਪ੍ਰਬੰਧ ਕੀਤੇ ਗਏ ਭਗਤ ਰਵਿਦਾਸ ਦੇ ਮਨਾਉਣ ਵਾਸਤੇ?
ਭਗਤ ਰਵਿਦਾਸ ਦੇ ਮਤਲਬ ਲੰਗਰ, ਪੂਰੀ ਲੰਗਰ ਦਾ ਕੀਤਾ ਪ੍ਰੋਗਰਾਮ ਵਧੀਆ, ਤੇ ਹੋਰ ਵੀ ਮਤਲਬ ਖਾਣ ਪੀਣ ਨੂੰ ਲੋਕਾਂ ਨੂੰ ਚੀਜ਼ਾਂ ਵਾਸਤੇ ਵਧੀਆ ਸਭ ਕੁਝ ਸਪਲਾਈ।
ਤਰਨਤਾਰਨ ਮੁਹੱਲਾ ਗੋਕਲਪੁਰ ਨਿਵਾਸੀ ਸੰਗਤ ਵੱਲੋਂ, ਭਗਤ ਰਵਿਦਾਸ ਸਭਾ ਸੰਗਤ ਵੱਲੋਂ, ਸਮੁੱਚੀ ਸੰਗਤ ਵੱਲੋਂ ਭਗਤ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਜੋ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਆ, ਗੁਰਬਾਣੀ ਦੇ ਪ੍ਰਵਾਹ ਚੱਲਦੇ ਆ। ਉਸ ਤੋਂ ਉਪਰੰਤ ਅਸੀਂ ਨਗਰ ਦੇ ਵਿੱਚ, ਸ਼ਹਿਰ ਵਿੱਚ ਨਗਰ ਕੀਰਤਨ ਕੱਢਦੇ ਆ। ਸਾਡੇ ਮੁਹੱਲੇ ਵਿੱਚ ਬਹੁਤ ਮਾਲਕ ਦੀ ਕਿਰਪਾ, ਸਾਡੀ ਜਿੰਨੀ ਵੀ ਸੰਗਤ ਆ, ਅਸੀਂ ਸਾਰੇ ਰਲ ਮਿਲ ਕੇ ਗੁਰੂ ਸਾਹਿਬ ਜੀ ਨੂੰ ਯਾਦ ਕਰਦੇ ਆ। ਇਸ ਕਰਕੇ ਯਾਦ ਕਰਦੇ ਆ ਵੀ ਸਾਡੇ ਗੁਰੂ ਸਾਹਿਬ ਹੋਏ ਨੇ, ਸਾਡੇ ਭਗਤ ਹੋਏ ਨੇ, ਉਹਨਾਂ ਦੇ ਜੀਵਨ ਤੋਂ ਸਾਡੀ ਆਉਣ ਵਾਲੀ ਪੀੜ੍ਹੀ ਜਾਣੂ ਹੋਵੇ, ਸਾਡੀ ਆਉਣ ਵਾਲੀ ਪੀੜ੍ਹੀ ਪਤਾ ਹੋਵੇ ਕਿ ਸਾਡੇ ਸਮਾਜ ਦੇ ਵਿੱਚ ਏਡੇ ਏਡੇ ਵੱਡੇ ਮਹਾਂਪੁਰਖ ਹੋਏ ਨੇ, ਏਡੇ ਏਡੇ ਰੱਬ ਹੋਏ ਨੇ, ਭਗਤ ਹੋਏ ਨੇ। ਕਿਉਂਕਿ ਸਮਾਂ ਇਸ ਵੇਲੇ ਪੂਰੇ ਨਸ਼ੇ ਦੀ ਗਲਤਾਨ ਵਿੱਚ ਹੈ, ਨਸ਼ੇ ਵਿੱਚ ਖੁੱਭਿਆ ਪਿਆ ਹੈ। ਨਸ਼ੇ ਤੋਂ ਬਚਾਉਣ ਵਾਸਤੇ ਸਾਡੇ ਸਭ ਤੋਂ ਵੱਡੇ ਉਪਰਾਲੇ ਕਿ ਅਸੀਂ ਗੁਰੂ ਸਾਹਿਬਾਂ ਨੂੰ ਯਾਦ ਕਰੀਏ, ਭਗਤਾਂ ਨੂੰ ਯਾਦ ਕਰੀਏ ਕਿ ਸਾਡੀ ਪੀੜ੍ਹੀ ਇਸ ਪਾਸੇ ਲੱਗ ਸਕੇ, ਅਸੀਂ ਬਚ ਸਕੀਏ।